ਪਹਿਲਾਂ ਫਲਾਅ ਕਿੱਥੇ ਹੈ, ਇਹ ਸਮਝਣ ਦੀ ਜ਼ਰੂਰਤ ਹੈ।
ਹਾਂਜੀ
ਪ੍ਰੋਗਰਾਮ 'ਚ ਸਭ ਤੋਂ ਪਹਿਲਾ ਫਲਾਅ ਹੈਗਾ ਕਿ ਜਿੱਥੇ ਜਿਹੜਾ ਐਪਲੀਕੈਂਟ ਹੈ,
ਗੁਰਪ੍ਰੀਤ ਜੀ, ਸੌਰੀ ਮੈਂ ਤੁਹਾਨੂੰ ਰੋਕ ਰਿਹਾ ਸੀਗਾ ਕਿ ਹੁਣ ਜਿਹੜਾ ਬੰਦੇ ਉੱਥੇ ਇਸ ਵੇਲੇ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਪਹਿਲਾਂ ਤਾਂ ਇਹ ਕਲੀਅਰ ਕਰ ਦਿਓ ਦੁਬਾਰਾ ਫਿਰ ਕਿ ਕੀ ਉਹਦੇ 'ਚ ਸਾਰੇ ਇੰਡੀਅਨ ਓਰੀਜਨ ਦੇ ਜਾਂ ਪੰਜਾਬੀ ਓਰੀਜਨ ਦੇ ਨੇ ਜਿਨ੍ਹਾਂ ਨੂੰ ਲੋੜ ਪਈ ਹੈ ਇਸ ਵੇਲੇ ਪ੍ਰੋਟੈਸਟ ਕਰਨ ਦੀ, ਨੰਬਰ ਵਨ। ਪਰ ਹੁਣ ਜਦੋਂ ਇਸ ਤਰੀਕੇ ਦੇ ਨਾਲ ਸਟ੍ਰਾਈਕ ਕੀਤੀ ਜਾਂਦੀ ਹੈ ਜਾਂ ਪ੍ਰੋਟੈਸਟ ਕੀਤੇ ਜਾਂਦੇ ਨੇ, ਕੋਈ ਨਾਅਰੇ ਲਾਏ ਜਾਂਦੇ ਨੇ, ਤੁਸੀਂ ਕੀ ਦੇਖਦੇ ਹੋ, ਇਹਦਾ ਕੋਈ ਅਸਰ ਹੁੰਦਾ ਕਿ ਜਾਂ ਸਿਰਫ ਇੱਕ ਪ੍ਰੈਸ਼ਰ ਬਿਲਡ ਕਰਨ ਤੱਕ ਹੀ ਸੀਮਤ ਰਹੇਗਾ?
ਜੇ ਆਪਾਂ other side of the story ਦੇਖੀਏ, ਵਿਕਟਿਮਸ ਹੈਗੇ ਨੇ, ਆਫ ਕੋਰਸ ਹੈਗੇ ਨੇ।
ਹਾਂਜੀ,
ਇਹ ਤਾਂ ਨਹੀਂ ਹੈਗਾ ਨਾ ਕਿ ਸਾਰੇ ਹੀ ਲੋਕ ਗਲਤ ਨੇ, ਇਹ ਤਾਂ ਨਹੀਂ ਹੈਗਾ।
ਕੀ ਇਸ ਪ੍ਰੋਟੈਸਟ ਦੇ ਵਿੱਚ ਜਿਵੇਂ ਹੁਣ ਰੈਗੂਲਰ ਬੇਸਿਸ ਦੇ ਉੱਪਰ ਲਗਾਤਾਰਤਾ ਦੇ ਨਾਲ ਵਿਰੋਧ ਜਤਾਇਆ ਜਾ ਰਿਹਾ ਹੈ, ਪੋਜ਼ਿਟਿਵ ਐਂਗਲ ਕੁਝ ਦੇਖਦੇ ਹੋ ਜਿਹਦਾ ਸਾਨੂੰ ਕਮਿਊਨਿਟੀ ਨੂੰ, ਲੋਕਾਂ ਨੂੰ ਜਾਂ ਜਿਹੜੇ ਵਿਕਟਿਮਸ ਨੇ ਉਹਨਾਂ ਨੂੰ ਕੋਈ ਫਾਇਦਾ ਪਹੁੰਚ ਸਕਦਾ ਹੈ?